ਇਸ ਦੇ ਨਾਲ ਹੀ ਮਿੰਟੂ ਜੀ ਆਪਾਂ ਗੱਲਬਾਤ ਅੱਗੇ ਵੱਲ ਨੂੰ ਤੋਰ ਗਏ ਜੀ, ਤਾਂ ਉਧਰੋਂ ਗੱਲਬਾਤ ਕਰ ਲਈਏ ਮਿੰਟੂ ਜੀ, ਕਹਿੰਦੇ ਕਿ ਬਾਈ ਡੇਰਾ ਮੁਖੀ ਹੈ ਜਿਹੜਾ ਮਿੰਟੂ ਜੀ, ਉਹ ਹੁਣ ਹਾਈ ਕੋਰਟ ਪਹੁੰਚ ਗਏ, ਕਹਿੰਦੇ ਕਿ ਬਾਈ ਪਰੋਲ ਵਾਸਤੇ। ਇਹ ਕੀ ਕਹਾਣੀ ਆ ਹੁਣ? ਵੈਸੇ ਤਾਂ ਕਹਿੰਦੇ ਕਿ ਬਈ ਪਹਿਲਾਂ ਦੀ ਰੌਲਾ ਪਈ ਜਾਂਦਾ ਗਾ, ਹਾਲੇ ਤਾਂ ਸ਼੍ਰੋਮਣੀ ਕਮੇਟੀ ਵੀ ਗਈ ਸੀਗੀ।
ਗੱਲ ਇਹ ਆ ਕਿ ਉਹ ਜਿਵੇਂ ਭਗਵੰਤ ਮਾਨ ਨੇ ਇੱਕ ਨਾ ਕਮੇਡੀ ਕੈਸਟ ਦੇ ਵਿੱਚ ਕਿਹਾ ਸੀਗਾ ਕਿ ਇੱਕ ਇਹਨਾਂ ਨੇ ਕਾਪੀ ਉਡਾਈ ਹੁੰਦੀ ਹੈ ਪੈਂਟ ਦੀ ਪਿਛਲੀ ਜੇਬ ਦੇ ਵਿੱਚ, ਤੇ ਕਾਲਜ ਕਦੇ ਕਦਾਈ ਐਂ ਜਾਂਦੇ ਜਿਵੇਂ ਕਾਲਜ ਨਾਲ ਹਿਸਾਬ ਕਰਨ ਚੱਲੇ ਹੁੰਦੇ ਆ।
ਜੀ ਜੀ।
ਕਮੇਡੀ ਬਹੁਤ ਜ਼ਬਰਦਸਤ ਸੀ ਬੰਦੇ ਦੀ ਯਾਰ, ਇਹ ਤਾਂ ਮੰਨਣਾ ਹੀ ਪਊਗਾ।
ਜੀ, ਤੇ ਉਹਦਾ ਕੰਮ ਵੀ ਇਹੀ ਚੱਲਦਾ ਹੁੰਦਾ ਸੀਗਾ ਪਿੱਛੇ ਜੇ ਪਿਛਲੀ ਜੇਬ 'ਚ।
ਕਮੇਡੀਅਨ ਜ਼ਬਰਦਸਤ। ਹਾਂਜੀ, ਹਰੇਕ ਬੰਦੇ ਤੇ ਤਨਜ਼ ਕੀਤਾ। ਇੱਕ ਇਸ ਤਰ੍ਹਾਂ ਦਾ ਕਮੇਡੀਅਨ ਜਿਸ ਨੇ ਹਰੇਕ ਮੁੱਦੇ ਨੂੰ, ਹਰੇਕ ਮਾਮਲੇ ਨੂੰ ਛੋਹਿਆ।
ਜੀ।
ਅੱਛਾ, ਤਾਂ ਉਹੀ ਗੱਲ ਆ ਕਿ ਜੇਲ੍ਹ ਦੇ ਵਿੱਚ ਤੇ ਹਜ਼ੂਰ ਇਹ ਹਿਸਾਬ ਕਰਨ ਹੀ ਜਾਂਦਾ ਬਈ ਕਿੰਨੀਆਂ ਕੁ ਛੁੱਟੀਆਂ ਆਪਣੀਆਂ ਬਾਕੀ ਪਈਆਂ ਜੇਲਰ ਸਾਹਿਬ। ਜੇ ਉਹ ਨਾ ਅੰਗਰੇਜ਼ੋਂ ਕੇ ਸਮੇਂ ਕਾ ਜੇਲਰ ਕੋਈ ਬੈਠਾ ਉੱਥੇ, ਹੁਣ ਤਾਂ ਮੋਦੀ ਕੇ ਸਮੇਂ ਕਾ ਜੇਲਰ ਹੈ।
ਮਾੜਾ ਜਿਹਾ ਹਿਸਾਬ ਕਿਤਾਬ ਲਾਓ।
ਉਹ ਹਿਸਾਬ ਲਾ ਕੇ ਦੱਸ ਦਿੰਦਾ ਹੈ ਕਿ ਵੀਰੇ ਇੰਨੀਆਂ ਕੁ ਬਕਾਇਆ ਪਈਆਂ। ਉਹ ਫਿਰ ਚਿੱਠੀ ਭੇਜ ਦਿੰਦਾ ਖੱਟਰ ਹੋਰਾਂ ਨੂੰ, ਮਿੱਤਰਾਂ ਨੂੰ ਮੌਜ ਘਣੀ। ਗੱਲ ਇਹ ਆ ਕਿ ਜਦੋਂ ਦੀ ਖੱਟਰ ਤੇ ਇਹਨਾਂ ਦੀ ਆਪਸ 'ਚ ਬਣੀ, ਮਿੱਤਰਾਂ ਨੂੰ ਮੌਜ ਘਣੀ, ਉਹ ਕਹਿੰਦਾ ਖੱਟਰ, ਹੁਣ ਤਾਂ ਵੈਸੇ ਸੈਣੀ ਆ ਗਿਆ, ਉਹਦਾ ਚੇਲਾ ਹੀ ਹੈ, ਨਾਇਬ ਮੇਰੇ ਆ ਭੇਜ ਮਨਜ਼ੂਰ ਕਰਕੇ। ਚਲ ਗੱਡੀਆਂ ਜਾਂਦੀਆਂ ਨੇ, ਆਡਾ ਕਾਫਲਾ ਹੁੰਦਾ।
ਨਾਇਬ ਜੀ ਨਾ ਨਾ ਕਰੇ ਬਸ ਆਹ ਕੰਮ ਭੇਜਿਆ ਜੀ।
ਉਹ ਪੱਤਰਕਾਰ ਜਿਹੜੇ ਮੈਂ ਵੇਖਿਆ ਕਿਲੋਮੀਟਰ ਉਰਾਂ ਹੀ ਵੀਡੀਓ ਬਣਾਉਂਦੇ ਨੇ, ਉਹਨਾਂ ਨੂੰ ਕਿਲੋਮੀਟਰ ਉਰਾਂ ਹੀ ਰੋਕ ਦਿੰਦੇ ਨੇ ਉਸ ਨਰੀਆ ਜੇਲ੍ਹ ਦੇ।
ਉਦੋਂ ਚੰਗੇ ਕੈਮਰੇ ਕੁਮਰੇ ਚਾਹੀਦੇ ਹੋਣਗੇ, ਜ਼ੂਮ ਕਰ ਲਈ ਫਿਰ ਦੂਰੋਂ।
ਹਾਂਜੀ, ਉੱਥੋਂ ਗੱਡੀਆਂ ਦਵਲਦੇ ਤੇ ਸਿੱਧਾ ਹੀ ਉਹ ਮਾਰਦੇ ਚੱਕ ਕੇ ਉਹ ਯੂਪੀ ਬਾਗਪਤ ਦੇ ਨੇੜੇ।
ਜੀ
ਤੇ ਗੱਲ ਇਹ ਆ ਕਿ ਹੁਣ ਇਸ ਮਸਲੇ ਤੇ ਇਹ ਸੀਗਾ ਕਿ ਐਸਜੀਪੀਸੀ ਨੇ ਤੁਹਾਨੂੰ ਪਤਾ ਹੀ ਹੈ ਪਟੀਸ਼ਨ ਪਾਤੀ ਕਿ ਵਾਰ-ਵਾਰ ਵਾਰ-ਵਾਰ ਪੈਰੋਲ, ਵਾਰ-ਵਾਰ ਪੈਰੋਲ। ਤਾਂ ਉਹਤੇ ਬਾਅਦ ਇਹ ਕਹਿੰਦਾ ਆ ਕਿ ਮੇਰੀ ਫਰਲੋ ਬਕਾਇਆ ਪਈ, ਡੇਰਾ ਮੁਖੀ ਕਹਿੰਦਾ ਵੀ 41 ਕੁ ਦਿਨ ਦੀ ਹਾਲੇ ਹੋਰ ਪਈ ਆ, ਤੇ ਉਧਰੋਂ ਇਲੈਕਸ਼ਨ ਨੇੜੇ ਆ ਤੁਹਾਨੂੰ ਪਤਾ, ਤੇ ਨਾਲੇ ਹੁੰਦਾ ਵੀ ਚਲੋ ਦੇਖੀਏ ਰੰਗ ਮੌਜਾਂ ਜਾ ਕੇ ਜ਼ਮਾਨੇ ਦੀਆਂ। ਹੁਣ ਇਹਨਾਂ ਨੇ ਜਾ ਕੇ ਉੱਥੇ ਪਟੀਸ਼ਨ ਪਾਈ ਡੇਰੇ ਵਾਲਿਆਂ ਨੇ ਕਿ ਬਈ ਸਾਡੀ ਇਹ ਜਿਹੜੀ ਰੋਕ ਲੱਗੀ ਆ ਹਾਈ ਕੋਰਟ ਦੀ, ਇਹ ਰੋਕ ਹਟਾਈ ਜਾਣੀ ਚਾਹੀਦੀ ਹੈ, ਕਿਉਂਕਿ ਹੱਕ ਦੀ ਫਰਲੋ ਸਾਡੀ ਇੰਨੀ ਬਣਦੀ ਆ। ਮਤਲਬ ਕਿ ਹੱਕ ਦੀ ਛੁੱਟੀ, ਹੱਕ ਦੀ ਫਰਲੋ ਨੂੰ ਬੋਲਦੇ ਆ, ਜੇਲ੍ਹ ਦੀ ਭਾਸ਼ਾ ਹੈ। ਤਾਂ ਉਹਦੇ ਤੇ ਹੁਣ ਜਵਾਬ ਮੰਗਿਆ ਗਿਆ ਹਰਿਆਣੇ ਵਾਲਿਆਂ ਤੋਂ, ਐਸਜੀਪੀਸੀ ਵਾਲਿਆਂ ਤੋਂ ਵੀ ਜਵਾਬ ਮੰਗਿਆ ਗਿਆ ਕਿ ਹੁਣ ਤੱਕ ਅਜਿਹੇ ਕੇਸਾਂ ਦੇ ਵਿੱਚ ਕਿੰਨੇ ਕੁ ਬੰਦਿਆਂ ਦੀ ਹੱਕ ਦੀ ਜਿਹੜੀ ਛੁੱਟੀ ਜਾਂ ਫਰਲੋ ਇਸ ਤਰ੍ਹਾਂ ਦੀ ਜੋ ਵੀ ਹੈ ਕਿ ਉਹ ਖਾਰਜ ਹੋਈ ਆ।
ਜੀ।
ਤੇ ਇਹ ਅਗਲੀ ਤਰੀਕ ਤੇ ਫਿਰ ਜਾ ਕੇ ਆਪਣਾ ਡਾਟਾ ਜਿਹੜਾ ਜੋ ਵੀ ਹੈ, ਜਵਾਬ ਹੈ ਜਿਹੜਾ ਉਹ ਦਾਖਲ ਕਰੂਗੇ। ਪਰ ਇੱਕ ਗੱਲ ਜਿਹੜੀ ਆ ਵਿੱਚ ਦੀ ਵੇਖਣ ਵਾਲੀ ਆ ਕਿ ਹਨੀਪ੍ਰੀਤ ਗਈ ਆ 3 ਕਿ 4 ਦਿਨ ਪਹਿਲਾਂ ਸੁਨਰੀਆ ਜੇਲ੍ਹ 'ਚ।
ਹਾਂਜੀ।
ਤਾਂ ਇਹਦਾ ਮਤਲਬ ਇਹ ਆ ਕਿ ਜੇ ਪੈਰੋਲ ਨਹੀਂ ਮਿਲਦੀ ਤਾਂ ਵਿਉਂਤ ਜਿਹੜੀ ਕੀਤੀ ਗਈ ਹੋਏਗੀ ਵੋਟਾਂ ਨੂੰ ਲੈ ਕੇ, ਉਹ ਫਾਈਨਲ ਹੋ ਗਈ ਹੋਏਗੀ। ਤੇ ਬਾਕੀ ਇੱਕ ਫਾਰਮੈਲਿਟੀ ਆ, ਜੇਲ੍ਹ ਦੇ ਵਿੱਚੋਂ ਪਤਾ ਨਹੀਂ ਕੋਈ ਚਿੱਠੀ ਆਈ ਹੋਵੇ ਜਾਂ ਤਾਰ ਆਈ ਹੋਵੇ, ਅਦਰਵਾਈਜ਼ ਸਾਰਾ ਕੁਝ ਕਰਨ ਕਰਾਉਣ ਵਾਲੀ ਤੇ ਹਨੀਪ੍ਰੀਤ ਆ ਉੱਥੇ।
ਜੀ।
ਜੋ ਮੈਨੇਜਮੈਂਟ ਆ, ਜੋ ਸਿਆਸੀ ਫੈਸਲੇ ਆ, ਉਹ ਹਨੀਪ੍ਰੀਤ ਕਰਦੀ ਆ। ਉਹ ਤਾਂ ਫੁੱਲ ਹੀ ਚੜ੍ਹਦੇ ਹੁਣ ਉਹਦੇ ਬੋਲਾਂ ਤੇ, ਬਸ ਸਿੱਧਾ ਸਾਫ਼ ਆ। ਇਹ ਕਿਸੇ ਪ੍ਰੇਮੀ ਨੂੰ ਵੀ ਪੁੱਛ ਲਿਓ, ਤੁਹਾਨੂੰ ਦੱਸ ਦੇਗਾ। ਜੇ ਪ੍ਰੇਮੀ ਥੋੜਾ ਬਹੁਤਾ ਮਤਲਬ ਕਿ ਹੋਇਆ ਵੀ ਇਸ ਹਿਸਾਬ ਕਿਤਾਬ ਦਾ, ਤੁਹਾਡੇ ਗੇੜ ਦਾ, ਤੁਹਾਨੂੰ ਦੱਸ ਦੇਗਾ ਕਿ ਉੱਥੇ ਮੈਨੇਜਮੈਂਟ ਜਾਂ ਸਾਰਾ ਕੁਝ ਜਿਹੜਾ ਜੋ ਵੀ ਢਾਂਚਾ ਚਲਾਉਣ ਦਾ ਜ਼ਿੰਮਾ ਜਿਹੜਾ ਸਾਰਾ ਹਨੀਪ੍ਰੀਤ ਦੇ ਕੋਲ ਆ।
ਜੀ।
ਤੇ ਇਹਦਾ ਮਤਲਬ ਹੈ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜੇ ਕੋਈ ਸੰਦੇਸ਼ ਦੇਣਾ ਤਾਂ ਫਿਰ ਇੱਕ ਫਾਰਮੈਲਿਟੀ ਤੇ ਪੂਰੀ ਕੀਤੀ ਜਾਊਗੀ ਨਾ, ਕਿ ਭਾਈ ਪਿਤਾ ਜੀ ਨੇ ਕਿਹਾ ਕਿ ਭਾਜਪਾ ਨੂੰ ਵੋਟ ਪਾ ਦਿਓ। ਇਹ ਮੇਰਾ ਮੰਨਣਾ ਹੈ, ਪਤਾ ਨਹੀਂ ਕਿਹਨੂੰ ਕਹਿਣਗੇ, ਪਰ ਮੇਰੇ ਖਿਆਲ ਦੇ ਨਾਲ ਇਹਨਾਂ ਨੂੰ ਭਾਜਪਾ ਨੂੰ ਹੀ ਵੋਟ ਕਰਨੀ ਚਾਹੀਦੀ ਹੈ, ਕਿਉਂਕਿ ਭਾਜਪਾ ਨੇ ਸਪੋਰਟ ਥੋੜੀ ਕੀਤੀ ਹੈ।
ਹਾਂ, ਜਿਹਨੇ ਸਪੋਰਟ ਉਸੇ ਨੂੰ ਵੋਟ ਫਿਰ।
ਹਾਂ, ਬਸ ਜੀ।
ਜੀ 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 ਜੀ। ਬਾਕੀ ਇਹ ਵੀ ਹੈ ਨਾ ਗੱਲ ਮਿੰਟੂ ਜੀ ਕਿ ਉਧਰੋਂ ਵੋਟਾਂ ਸਿਰ ਤੇ ਆ ਗਈਆਂ ਨੇ ਤੇ ਦੂਜੇ ਪਾਸੇ ਤੋਂ ਇਹ ਹੈ ਵੀ ਕੱਲ ਨੂੰ ਕਿਤੇ ਹਾਈ ਕੋਰਟ ਬੰਦ ਹੋ ਜਾਏ, ਉਹ ਤੋਂ ਪਹਿਲਾਂ ਪਹਿਲਾਂ ਅਰਜ਼ੀਆਂ ਲਾ ਦਿਓ, ਮੂਹਰੇ ਜੂਨ ਦੀਆਂ ਛੁੱਟੀਆਂ ਆਈ ਜਾਂਦੀਆਂ ਨੇ ਜੀ।
ਜੀ।
ਤਾਂ ਇਸ ਕਰਕੇ ਵੀ ਇਹ ਕਿ ਵੀ ਦੱਬ ਦਿਓ ਖਿੱਲੀ ਇੱਕ ਵਾਰੀ, ਹੋ ਸਕਦਾ ਕਿ ਕਾਹਲ ਕਾਹਲ 'ਚ।
ਹਾਂਜੀ, ਜੂਨ ਦੀਆਂ ਛੁੱਟੀਆਂ ਆ ਜਾਣਗੀਆਂ ਹਾਈ ਕੋਰਟ ਦੇ ਵਿੱਚ, ਪਰ ਇਸ ਤਰ੍ਹਾਂ ਦੇ ਫੈਸਲੇ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਕਈ ਵਾਰ ਬਹੁਤ ਛੇਤੀ ਛੇਤੀ ਨਿਬੜ ਵੀ ਜਾਂਦਾ ਹੁੰਦਾ ਮਾਮਲਾ, ਕਿਉਂਕਿ ਕਿਸੇ ਦੇ ਹੱਕ ਦਾ ਮਸਲਾ ਹੁੰਦਾ ਨਾ, ਜਾਂ ਹੱਕ ਦੀ ਛੁੱਟੀ ਦਾ ਮਸਲਾ ਹੈ।
ਜੀ ਜੀ ਜੀ
ਇਹਨਾਂ ਨੇ ਕਲੇਮ ਕੀਤਾ ਕਿ ਸਾਡੀ ਹੱਕ ਦੀ ਫਰਲੋ ਬਣੀਦੀ ਹੈ।
ਜੀ ਜੀ।